ਬੇਸਿਕਲੀ ਮੈਂ ਪਹਿਲਾਂ ਪ੍ਰਾਈਵੇਟ ਸੈਕਟਰ 'ਚ ਜੌਬ ਕਰਦਾ ਸੀ, ਵਧੀਆ ਜੌਬ ਸੀ, ਨੋ ਡਾਊਟ।
ਕੁਆਲੀਫਿਕੇਸ਼ਨ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ B B A ਕੀਤੀ ਹੈ ਤੇ ਮੈਂ ਛੇਹਰਟਾ ਨਾਰਾਇਣਗੜ੍ਹ ਦਾ ਰਹਿਣ ਵਾਲਾ ਜੋ, ਤੇ B B A ਮੈਂ ਮਾਰਕੀਟਿੰਗ ਦੇ ਵਿੱਚ ਕੀਤੀ ਹੈ। ਤੇ ਸ਼ੁਰੂ ਦੇ ਵਿੱਚੋਂ ਮਨ ਦੇ ਵਿੱਚ ਹੈਗਾ ਸੀ ਕਿ ਆਪਣਾ ਕੁਝ ਛੋਟਾ ਜਿਹਾ ਸਟਾਰਟਅਪ ਕਰ ਲਾਂ ਮੈਂ, ਬਟ ਇੱਕ ਡਰ ਸੀ ਅੰਦਰ।
ਪਰ ਏਡੀ ਵਧੀਆ ਪੜ੍ਹਾਈ ਕਰਕੇ ਆਹ ਰਸਤਾ ਕਿਉਂ ਚੁਣਿਆ?
ਨਹੀਂ ਆ ਰਸਤਾ ਮਾੜਾ ਨਹੀਂ ਆ, ਇਹ ਮਾੜਾ ਨਹੀਂ ਹੈ। ਬੇਸਿਕਲੀ ਨਾ ਲੋਕੀ ਪ੍ਰਿਡਿਕਟ ਨਹੀਂ ਕਰਦੇ ਕਿ ਆਪਾਂ ਇੱਥੋਂ ਇਨਕਮ ਕਰਦੇ ਪਏ ਆ। ਬੇਸਿਕਲੀ ਇਹਦੇ ਵਿੱਚ ਇਨਕਮ ਹੈਗੀ ਆ। ਮੇਰਾ ਮਨ ਇਹ ਸੀ ਕਿ ਮੈਂ ਯਾਰ ਖੁਦ ਦਾ ਮਾਲਿਕ ਖੁਦ ਹੀ ਬਣਾ, ਕਿਉਂਕਿ ਉੱਥੇ ਕੋਈ ਜਾਣ ਦਾ ਟਾਈਮ ਹੁੰਦਾ ਸੀ, ਆਉਣ ਦਾ ਟਾਈਮ ਕੁਛ ਨਹੀਂ ਹੁੰਦਾ ਸੀ। ਇੱਥੇ ਤੁਸੀਂ ਜਿੰਨੀ ਮਿਹਨਤ ਕਰਨੀ ਓਨਾ ਤੁਸੀਂ ਅਰਨ ਕਰ ਲੈਣਾ ਹੈ। ਉੱਥੇ ਤੁਸੀਂ ਜਿੰਨਾ ਮਰਜ਼ੀ ਮਿਹਨਤ ਕਰੀ ਜਾਓ, ਤੁਹਾਨੂੰ ਜਿਹੜੀ ਹੈਗੀ ਸੈਲਰੀ ਉਹ ਫਿਕਸ ਮਿਲਣੀ ਆ। ਤੇ ਮੇਰਾ ਮਨ ਸੀ ਕਿ ਮੈਂ ਕਿਹਾ ਯਾਰ ਕੁਛ ਆਪਣਾ ਸਟਾਰਟਅਪ ਕਰਾਂ, ਤੇ ਉਹਦੀ ਵਜ੍ਹਾ ਨਾਲ ਮੈਂ ਮੂਵ ਔਨ ਕੀਤਾ। ਫਿਰ ਉਹ ਹੈਰਾਨ ਤੇ ਹੋਏ ਸੀ, ਕਹਿੰਦੇ ਸੀ ਕਿ ਕੀ ਲੋੜ ਕੀ ਹੈਗੀ ਆ ਤੈਨੂੰ ਆਹ ਸਭ ਕਰਨ ਦੀ। ਮੈਂ ਕਿਹਾ ਮਿਹਨਤ ਦੀ ਰੋਟੀ ਖਾਣੀ ਆ, ਹੁਣ ਤੁਸੀਂ ਮੈਂ ਤੁਹਾਡੇ ਕੋਲ ਲੈ ਨਹੀਂ ਸਕਦਾ ਪੈਸੇ, ਹੁਣ ਮੈਂ ਮੈਰਿਡ ਆ ਤੇ ਹੁਣ ਜ਼ਰੂਰੀ ਨਹੀਂ ਕਿ ਮੈਂ ਤੁਹਾਡੇ ਉੱਤੇ ਨਿਰਭਰ ਕਰਾਂ।
ਅੱਛਾ, ਮੈਰਿਡ ਹੋ?
ਬਿਲਕੁਲ ਮੈਂ ਮੈਰਿਡ ਹਾਂ ਸਰ, ਤੇ ਨੋ ਡਾਊਟ ਕਿ ਚਲੋ ਪੈਸੇ ਦੀ ਐਜ਼ ਸੱਚ ਕੋਈ ਕਮੀ ਨਹੀਂ ਸੀ, ਦਸ ਹਜ਼ਾਰ 'ਤੇ ਵੀ ਮੈਂ ਗੁਜ਼ਾਰਾ ਕਰ ਸਕਦਾ ਸੀ, ਬਟ ਮੈਂ ਬਾਈ ਹਜ਼ਾਰ ਦੀ ਸੈਲਰੀ ਛੱਡ ਕੇ ਆ ਕਰਦਾ ਪਿਆ, ਤੇ ਉਹਦੇ ਪਿੱਛੇ ਇਹੀ ਕਿ ਚਲੋ ਆਪਣਾ ਹੀ ਮਿਹਨਤ ਕਰਦੇ ਹਾਂ ਤੇ ਆਪਣਾ ਹੀ ਕਮਾਉਂਦੇ ਹਾਂ। ਕੋ ਤਿੰਨ ਦੋ ਤਰ੍ਹਾਂ ਦੀਆਂ ਲੱਸੀਆਂ ਹੈਗੀਆਂ, ਇੱਕ ਮੈਂਗੋ ਲੱਸੀ ਹੈਗੀ ਆ, ਇੱਕ ਨਮਕੀਨ ਲੱਸੀ ਹੈਗੀ ਆ, ਦੋਵੇਂ ਮੈਂ ਚਾਟੀ 'ਚ ਬਣਾਉਣਾ ਹੈ। ਤੇ ਮੇਰੇ ਕੋਲ ਯੋਗਰਟ ਵੀ ਹੈਗਾ ਜਿਹਦੇ ਵਿੱਚ ਮੈਂਗੋ ਤੇ ਸਟ੍ਰਾਬੇਰੀ ਫਲੇਵਰ ਰੱਖਦਾ ਮੈਂ। ਉਹ ਬੇਸਿਕਲੀ ਯੋਗਰਟ ਜਿਹੜਾ ਹੈਗਾ ਜਿਮ ਵਾਲੇ ਮੁੰਡੇ ਯੂਜ਼ ਕਰਦੇ, ਉਹ 'ਚ ਪ੍ਰੋਟੀਨ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਆ। ਸ਼ੁਰੂ 'ਚ ਹਾਂ ਲੋਕਾਂ ਨੇ ਮੈਨੂੰ ਬੋਲਿਆ ਸੀ ਕਿ ਯਾਰ ਆ ਕੀ ਹੈਗਾ, ਕੀ ਚੀਜ਼ ਕੀ ਹੈਗੀ ਆ, ਮਤਲਬ ਤੂੰ ਕਰਨਾ ਕੀ ਚਾਹਨਾ ਹੈ।
ਅੱਛਾ, ਲੋਕਾਂ ਦੀ ਗੱਲਾਂ ਸੁਣਨੀਆਂ ਪਈਆਂ।
ਬਿਲਕੁਲ ਸੁਣੀਆਂ ਵੀ ਆ, ਕਿਉਂ ਨਹੀਂ ਸੁਣੀਆਂ। ਬੇਸਿਕਲੀ ਕੁਛ ਰਿਸ਼ਤੇਦਾਰ ਵੀ ਬੋਲ ਦਿੰਦੇ ਤੁਹਾਨੂੰ ਕਿ ਯਾਰ ਮਤਲਬ ਤੁਸੀਂ ਕਿਉਂ ਕਰਦੇ ਪਏ ਜੋ ਇੱਦਾਂ, ਤੇ ਜਦੋਂ ਮਿਹਨਤ ਕਰਨੀ ਹੈ ਤਾਂ ਫਿਰ ਡਰਨਾ ਕਿਉਂ।
ਕੀ ਕਰੇਗਾ ਕਿਸਮਤ ਨੂੰ ਕੋਸ ਕੇ, ਚੱਲ ਉੱਠ ਮਿਹਨਤ ਕਰੀਏ, ਜਿਹੜੀ ਮੰਜ਼ਿਲ ਵੱਲ ਵਧਣਾ ਹੈ ਪੈਰ ਉਹਨਾਂ ਰਾਹਾਂ ਤੇ ਧਰੀਏ। ਜੇਕਰ ਮਿਹਨਤ ਕਰਾਂਗੇ ਤਾਂ ਫਲ ਵੀ ਜ਼ਰੂਰ ਮਿਲੇਗਾ। ਤੇ ਅੱਜ ਮਿਲਾਉਣ ਜਾ ਰਹੇ ਹਾਂ ਉਸ ਨੌਜਵਾਨ ਦੇ ਨਾਲ ਜਿਸ ਨੇ ਆਪਣੀ ਤਰੱਕੀ ਦੀ ਰਾਹ ਖੁਦ ਬਣਾਈ। ਹਜ਼ਾਰਾਂ ਔਕੜਾਂ ਆਈਆਂ ਪਰ ਇਹ ਨੌਜਵਾਨ ਡੋਲਿਆ ਨਹੀਂ। ਕਿਸਮਤ ਨੂੰ ਕੋਸਣ ਦੀ ਬਜਾਏ ਇਸਨੇ ਮਿਹਨਤ ਦਾ ਰਾਹ ਚੁਣਿਆ ਤੇ ਅੱਜ ਪੜ੍ਹਿਆ ਲਿਖਿਆ ਇਹ ਨੌਜਵਾਨ ਸੜਕ ਕਿਨਾਰੇ ਲੱਸੀ ਵੇਚ ਕੇ ਆਪਣੇ ਪੈਰਾਂ ਤੇ ਖੜਾ ਹੈ, ਹੱਕ ਦੀ ਕਮਾਈ ਕਰਦਾ ਹੈ। ਇਸ ਨੌਜਵਾਨ ਦੇ ਵਿੱਚ ਇਹ ਜਜ਼ਬਾ, ਇਹ ਜਨੂਨ ਕਿਵੇਂ ਤੇ ਕਿੱਥੋਂ ਆਇਆ, ਸਾਰੀ ਗੱਲ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ। ਭਾਈ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ, ਤੁਹਾਡਾ ਨਾਮ ਕੀ ਹੈ, ਪਿਛੋਕੜ ਕੀ ਹੈ,
ਭਾਈ ਮੇਰਾ ਨਾਮ ਮਨਪ੍ਰੀਤ ਸਿੰਘ ਆ, ਤੇ ਬੇਸਿਕਲੀ ਮੈਂ ਪਹਿਲਾਂ ਪ੍ਰਾਈਵੇਟ ਸੈਕਟਰ 'ਚ ਜੌਬ ਕਰਦਾ ਸੀ, ਵਧੀਆ ਜੌਬ ਸੀ, ਨੋ ਡਾਊਟ।
ਕੁਆਲੀਫਿਕੇਸ਼ਨ ਕੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ B B A ਕੀਤੀ ਹੈ ਤੇ ਮੈਂ ਛੇਹਰਟਾ ਨਾਰਾਇਣਗੜ੍ਹ ਦਾ ਰਹਿਣ ਵਾਲਾ ਜੋ, ਤੇ B B A ਮੈਂ ਮਾਰਕੀਟਿੰਗ ਦੇ ਵਿੱਚ ਕੀਤੀ ਹੈ। ਤੇ ਸ਼ੁਰੂ ਦੇ ਵਿੱਚੋਂ ਮਨ ਦੇ ਵਿੱਚ ਹੈਗਾ ਸੀ ਕਿ ਆਪਣਾ ਕੁਛ ਛੋਟਾ ਜਿਹਾ ਸਟਾਰਟਅਪ ਕਰ ਲਾਂ ਮੈਂ, ਬਟ ਇੱਕ ਡਰ ਸੀ ਅੰਦਰ।
ਪਰ ਏਡੀ ਵਧੀਆ ਪੜ੍ਹਾਈ ਕਰਕੇ ਆਹ ਰਸਤਾ ਕਿਉਂ ਚੁਣਿਆ?
ਨਹੀਂ ਆ ਰਸਤਾ ਮਾੜਾ ਨਹੀਂ ਆ, ਇਹ ਮਾੜਾ ਨਹੀਂ ਹੈ। ਬੇਸਿਕਲੀ ਨਾ ਲੋਕੀ ਪ੍ਰਿਡਿਕਟ ਨਹੀਂ ਕਰਦੇ ਕਿ ਆਪਾਂ ਇੱਥੋਂ ਇਨਕਮ ਕਰਦੇ ਪਏ ਆ। ਬੇਸਿਕਲੀ ਇਹਦੇ ਵਿੱਚ ਇਨਕਮ ਹੈਗੀ ਆ, ਬਟ ਲੋਕ ਸ਼ੋਅ ਆਫ ਨਹੀਂ ਕਰਦੇ ਕਿ ਇਹਦੇ 'ਚ ਇਨਕਮ ਹੈਗੀ ਆ।
ਮਤਲਬ ਅਹ, ਇੱਕ ਵਾਈਟ ਕਾਲਰ ਜੌਬ ਕਰਨ ਦੀ ਬਜਾਏ ਸੜਕ ਤੇ ਕਿਨਾਰੇ ਅਹ, ਲੱਸੀ ਵੇਚਣ ਨੂੰ ਪਹਿਲ ਕਿਉਂ ਦਿੱਤੀ?
ਆ ਦੇਖੋ, ਕੋਈ ਵੀ ਕੰਮ ਮਾੜਾ ਨਹੀਂ ਹੁੰਦਾ ਜਾਂ ਛੋਟਾ ਵੱਡਾ ਨਹੀਂ ਹੁੰਦਾ। ਮੈਂ ਜੌਬ ਕਰਦਾ ਸੀ, ਨੋ ਡਾਊਟ ਕਿ ਉਹ ਜੌਬ ਵੀ ਵਧੀਆ ਸੀ। ਸਵੇਰੇ ਜਾਣਾ, ਸ਼ਾਮੀ ਵਾਪਸ ਆ ਜਾਣਾ, ਸਾਫ ਸੁਥਰੀ ਜੌਬ ਆ, ਆਪਣੇ ਕੱਪੜੇ ਪ੍ਰੈਸ ਕਰਕੇ ਜਾਣੇ ਆ। ਹੁਣ ਵੀ ਮੈਂ ਇੱਥੇ ਵਧੀਆ ਬਣ ਕੇ ਆਉਣਾ ਤੇ ਉੱਥੇ ਹੀ ਵਧੀਆ ਬਣ ਕੇ ਜਾਣਾ ਸੀ। ਉੱਥੇ ਕਸਟਮਰ ਡੀਲ ਕਰਦਾ ਸੀ, ਮੈਂ ਸੇਲ ਦੇ ਵਿੱਚ ਜੌਬ ਕਰਦਾ ਸੀ।
ਨਹੀਂ, ਪਰ ਮੇਰਾ ਸਵਾਲ ਹੈ ਕਿ ਇਹ ਚੇਂਜ ਕਿੱਦਾਂ ਆਈ? ਮਤਲਬ ਉਹ ਵਾਈਟ ਕਾਲਰ ਜੌਬ ਛੱਡ ਕੇ ਇਸ ਪ੍ਰੋਫੈਸ਼ਨ 'ਚ ਕਿੱਦਾਂ ਆਉਣ ਦਾ ਫੈਸਲਾ ਕੀਤਾ?
ਓਕੇ, ਬੇਸਿਕਲੀ ਨਾ ਮੇਰਾ ਮਨ ਇਹ ਸੀ ਕਿ ਮੈਂ ਯਾਰ ਖੁਦ ਦਾ ਮਾਲਿਕ ਖੁਦ ਹੀ ਬਣਾ, ਕਿਉਂਕਿ ਉੱਥੇ ਕੋਈ ਜਾਣ ਦਾ ਟਾਈਮ ਹੁੰਦਾ ਸੀ, ਆਉਣ ਦਾ ਟਾਈਮ ਕੁਛ ਨਹੀਂ ਹੁੰਦਾ ਸੀ। ਇੱਥੇ ਤੁਸੀਂ ਜਿੰਨੀ ਮਿਹਨਤ ਕਰਨੀ ਓਨਾ ਤੁਸੀਂ ਅਰਨ ਕਰ ਲੈਣਾ ਹੈ। ਉੱਥੇ ਤੁਸੀਂ ਜਿੰਨਾ ਮਰਜ਼ੀ ਮਿਹਨਤ ਕਰੀ ਜਾਓ, ਤੁਹਾਨੂੰ ਜਿਹੜੀ ਹੈਗੀ ਸੈਲਰੀ ਉਹ ਫਿਕਸ ਮਿਲਣੀ ਆ। ਤੇ ਮੇਰਾ ਮਨ ਸੀ ਕਿ ਮੈਂ ਕਿਹਾ ਯਾਰ ਕੁਛ ਆਪਣਾ ਸਟਾਰਟਅਪ ਕਰਾਂ, ਤੇ ਉਹਦੀ ਵਜ੍ਹਾ ਨਾਲ ਮੈਂ ਮੂਵ ਔਨ ਕੀਤਾ ਫਿਰ।
ਸੈਲਫ ਰਿਸਪੈਕਟ ਮੇਨਟੇਨ ਸੈਲਫ ਰਿਸਪੈਕਟ ਮੇਨਟੇਨ ਰਹਿੰਦੀ ਹੈ।
ਹਾਂਜੀ, ਬਿਲਕੁਲ ਸਰ, ਬਿਲਕੁਲ ਸੈਲਫ ਰਿਸਪੈਕਟ ਮੇਨਟੇਨ ਰਹਿੰਦੀ ਹੈ ਸਾਡੀ।
ਉਸ ਪਰਿਵਾਰ 'ਚ ਕੌਣ ਕੌਣ ਹੈ, ਕੀ ਕਰਦੇ ਬਾਪੇ?
ਫਾਦਰ ਸਾਹਿਬ ਹੈਗੇ ਨੇ, ਫਾਦਰ ਸਾਹਿਬ ਡਿਫੈਂਸ 'ਚ ਨੇ, ਬੀਐਸਐਫ ਔਨ ਜੌਬ ਨੇ ਉਹ। ਉਹ ਇਸ ਟਾਈਮ ਮਿਜ਼ੋਰਮ ਹੈਗੇ ਨੇ ਤੇ ਉਹ ਵਰਕਿੰਗ ਕਰਦੇ ਪਏ ਨੇ। ਮਦਰ ਹੈ ਜਿਹੜੀ ਹਾਊਸ ਵਾਈਫ ਆ, ਬ੍ਰਦਰ ਪ੍ਰਾਈਵੇਟ ਜੌਬ ਕਰਦਾ ਪਿਆ।
ਪਰ ਸਾਡੇ ਸਮਾਜ ਦਾ ਤਾਣਾ ਬਾਣਾ ਇਹੋ ਜਿਹਾ, ਜਦੋਂ ਅਹ, ਤੁਸੀਂ ਘਰੇ ਦੱਸਿਆ ਕਿ ਮੈਂ ਇੱਦਾਂ ਦਾ ਜੌਬ ਛੱਡ ਕੇ ਆਹ ਕੰਮ ਕਰਨਾ ਹੈ, ਤੇ ਕੀ ਰਿਐਕਸ਼ਨ ਕੀ ਸੀ ਪਰਿਵਾਰ ਦਾ?
ਬਿਲਕੁਲ, ਥੋੜਾ ਜਿਹਾ ਉਹ ਹੈਰਾਨ ਤੇ ਹੋਏ ਸੀ, ਕਹਿੰਦੇ ਸੀ ਕਿ ਕੀ ਲੋੜ ਕੀ ਹੈਗੀ ਆ ਤੈਨੂੰ ਆਹ ਸਭ ਕਰਨ ਦੀ। ਮੈਂ ਕਿਹਾ ਮਿਹਨਤ ਦੀ ਰੋਟੀ ਖਾਣੀ ਆ, ਹੁਣ ਤੁਸੀਂ ਮੈਂ ਤੁਹਾਡੇ ਕੋਲ ਲੈ ਨਹੀਂ ਸਕਦਾ ਪੈਸੇ। ਹੁਣ ਮੈਂ ਮੈਰਿਡ ਆ ਤੇ ਹੁਣ ਜ਼ਰੂਰੀ ਨਹੀਂ ਕਿ ਮੈਂ ਤੁਹਾਡੇ ਉੱਤੇ ਨਿਰਭਰ ਕਰਾਂ।
ਅੱਛਾ, ਮੈਰਿਡ ਹੋ?
ਬਿਲਕੁਲ, ਮੈਂ ਮੈਰਿਡ ਹਾਂ ਸਰ, ਤੇ ਨੋ ਡਾਊਟ ਕਿ ਚਲੋ ਪੈਸੇ ਦੀ ਐਜ਼ ਸੱਚ ਕੋਈ ਕਮੀ ਨਹੀਂ ਸੀ, ਦਸ ਹਜ਼ਾਰ ਤੇ ਵੀ ਮੈਂ ਗੁਜ਼ਾਰਾ ਕਰ ਸਕਦਾ ਸੀ, ਬਟ ਮੈਂ ਬਾਈ ਹਜ਼ਾਰ ਦੀ ਸੈਲਰੀ ਛੱਡ ਕੇ ਆ ਕਰਦਾ ਪਿਆ ਤੇ ਉਹਦੇ ਪਿੱਛੇ ਇਹੀ ਕਿ ਚਲੋ ਆਪਣਾ ਹੀ ਮਿਹਨਤ ਕਰਦੇ ਹਾਂ ਤੇ ਆਪਣਾ ਹੀ ਕਮਾਉਂਦੇ ਹਾਂ।
ਪਰ ਇਹ ਇਹ ਮਨ ਚ ਕਿਵੇਂ ਆਇਆ ਕਿ ਮੈਂ ਆਹ ਲੱਸੀ ਦਾ, ਕਿਹੜੀ ਕਿਹੜੀ ਲੱਸੀ ਸੀ ਵੇਚਦੇ ਹੋ ਵੀ ਦੱਸੋ, ਤੇ ਲੱਸੀ ਬਾਰੇ ਦਾ ਖਿਆਲ ਕਿੱਦਾਂ ਆਇਆ?
ਬੇਸਿਕਲੀ ਲੱਸੀ ਰੋਡ ਸਾਈਡ ਦੇ ਵਿੱਚ, ਰੋਡ ਸਾਈਡ ਦੇ ਉੱਤੇ ਨਾ ਕੋਈ ਲੱਸੀ ਸੇਲ ਹੀ ਨਹੀਂ ਕਰਦਾ ਪਿਆ। ਬੇਸਿਕਲੀ ਮੈਂ ਪੂਰੇ ਅੰਮ੍ਰਿਤਸਰ ਘੁੰਮਿਆ, ਕਿਤੇ ਲੱਸੀ ਸੇਲ ਨਹੀਂ ਹੁੰਦੀ ਪਈ। ਜੇ ਹੁੰਦੀ ਪਈ ਤੇ ਦੁਕਾਨਾਂ ਦੇ ਅੰਦਰ ਸੇਲ ਹੁੰਦੀ ਪਈ ਆ, ਉਹ ਵੀ ਉਹ ਚਾਟੀ 'ਚ ਨਹੀਂ ਬਣਾਉਂਦੇ, ਬੇਸਿਕਲੀ ਮਸ਼ੀਨ ਦਾ ਯੂਜ਼ ਕਰਦੇ ਜਾਂ ਮੋਟਰ ਦਾ ਯੂਜ਼ ਕਰਦੇ, ਉਹਦੇ 'ਚ ਲੱਸੀ ਬਣਾਉਂਦੇ ਆ। ਤੇ ਮੈਂ ਕਿਹਾ ਰੋਡ 'ਤੇ ਤੇ ਕੋਈ ਲੱਗਦਾ ਹੀ ਨਹੀਂ ਯਾਰ, ਕੋਈ ਬਣਾਉਂਦਾ ਹੀ ਨਹੀਂ ਪਿਆ।
ਹੂੰ
ਤੇ ਜੇ ਕਿਸੇ ਨੇ ਪੀਣੀ ਹੋਵੇ ਤੇ ਉਹ ਵਿਚਾਰਾ ਕਹਿੰਦਾ ਕਿ ਨਹੀਂ ਯਾਰ, ਮੈਂ ਉਹ ਦੁਕਾਨ 'ਤੇ ਜਾਣਾ, ਤੇ ਉਹ ਦੁਕਾਨ ਦੇ ਵਿੱਚ ਜਾਣਾ ਪੈਂਦਾ ਉਹਨੂੰ, ਗਲੀਆਂ ਦੇ ਵਿੱਚ ਉਹ ਆ ਕੇ। ਤੇ ਮੈਂ ਕਿਹਾ ਨਹੀਂ ਯਾਰ, ਰੋਡ 'ਤੇ ਸਟਾਰਟ ਕਰਦੇ ਆ। ਮੇਰੇ ਕੋਲ ਤਿੰਨ ਦੋ ਤਰ੍ਹਾਂ ਦੀਆਂ ਲੱਸੀਆਂ ਹੈਗੀਆਂ, ਇੱਕ ਮੈਂਗੋ ਲੱਸੀ ਹੈਗੀ ਆ, ਇੱਕ ਨਮਕੀਨ ਲੱਸੀ ਹੈਗੀ ਆ, ਦੋਵੇਂ ਮੈਂ ਚਾਟੀ 'ਚ ਬਣਾਉਣਾ ਹੈ। ਤੇ ਮੇਰੇ ਕੋਲ ਯੋਗਰਟ ਵੀ ਹੈਗਾ ਜਿਹਦੇ ਵਿੱਚ ਮੈਂਗੋ ਤੇ ਸਟ੍ਰਾਬੇਰੀ ਫਲੇਵਰ ਰੱਖਦਾ ਮੈਂ। ਉਹ ਬੇਸਿਕਲੀ ਯੋਗਰਟ ਜਿਹੜਾ ਹੈਗਾ ਜਿਮ ਵਾਲੇ ਮੁੰਡੇ ਯੂਜ਼ ਕਰਦੇ, ਉਹ 'ਚ ਪ੍ਰੋਟੀਨ ਦੀ ਮਾਤਰਾ ਜਿਹੜੀ ਜ਼ਿਆਦਾ ਹੁੰਦੀ ਆ।
ਕੀ ਰਿਸਪੌਂਸ ਕੀ ਮਿਲਿਆ ਜਦੋਂ ਇਹ ਕੰਮ ਕਿੰਨੀ ਦੇਰ ਹੋ ਗਈ ਸ਼ੁਰੂ ਕੀਤੇ ਨੂੰ, ਤੇ ਅਹ, ਤਪਦੀ ਗਰਮੀ ਹੈ, ਬਹੁਤ ਜ਼ਿਆਦਾ ਤਾਪਮਾਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਰਿਸਪੌਂਸ ਵਧੀਆ ਹੈ, ਲੋਕਾਂ ਨੂੰ ਟੇਸਟ ਪਸੰਦ ਆ ਰਿਹਾ। ਬੇਸਿਕਲੀ ਲੋਕਾਂ ਨੇ ਮੈਂਗੋ ਲੱਸੀ ਕਦੀ ਪੀਤੀ ਨਹੀਂ ਸੀ, ਰੈਸਟੋਰੈਂਟ ਦੇ ਵਿੱਚ ਮਿਲਦੀ ਆ, ਉਹਦੀ ਜਿਹੜੀ ਕੋਸਟ ਹੈ ਥੋੜ੍ਹੀ ਹਾਈ ਰਹਿੰਦੀ ਆ। ਤੇ ਮੈਂ ਕਿਹਾ ਯਾਰ ਕਿਉਂ ਨਾ ਉਹਦੀ ਕੋਸਟ ਵੀ ਜੈਨੂਅਨ ਰੱਖੀ ਜਾਵੇ ਤੇ ਲੋਕਾਂ ਨੂੰ ਟੇਸਟ ਵੀ ਕਰਾਇਆ ਜਾਵੇ।
ਕੀ ਕੀ ਕੋਸਟ ਰੱਖੀ ਹੈ ਇੱਥੇ?
ਤੀਹ ਰੁਪਏ ਗਲਾਸ ਹੈਗਾ, ਛੋਟਾ ਗਲਾਸ ਮੇਰਾ ਤੀਹ ਰੁਪਏ ਦਾ, ਵੱਡਾ ਗਲਾਸ ਪੰਜਾਹ ਰੁਪਏ ਦਾ ਹੈ। ਜਿੰਨੇ ਛੋਟਾ ਗਲਾਸ ਲੈਣਾ ਉਹ ਤੀਹ ਰੁਪਏ ਦਾ ਪੀ ਸਕਦਾ। ਨਮਕੀਨ ਲੱਸੀ ਵੀਹ ਰੁਪਏ, ਤੇ ਜਿਹੜਾ ਯੋਗਰਟ ਹੈਗਾ ਮੇਰਾ ਉਹ ਸੱਠ ਰੁਪਏ ਦਾ ਹੈਗਾ, ਤਿੰਨ ਸੌ ਵੀਹ ਗ੍ਰਾਮ ਯੋਗਰਟ ਹੁੰਦਾ ਇਹਦੇ 'ਚ।
ਕਦੇ ਅਹ, ਲੱਗਿਆ ਨਹੀਂ ਕਿ ਮੈਂ ਇੱਕ ਥੋੜਾ ਜਿਹਾ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਸਮਾਜ ਦਾ ਤਾਣਾ ਬਾਣਾ ਇਹੋ ਜਿਹਾ ਹੈ, ਆਫਿਸ ਆਫਿਸ ਵਰਕ ਨੂੰ ਛੱਡ ਕੇ ਤੁਸੀਂ ਰੋਡ ਸਾਈਡ ਆ ਕੇ ਇੱਕ ਵੈਂਡਰ ਕਹਿ ਸਕਦੇ ਹਾਂ ਹਨਾ, ਤੇ ਇਹ ਇਹਦੇ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਥੋੜਾ ਜਿਹਾ ਲੋ ਸਟੇਟਸ ਜੋਬ ਆ?
ਬਿਲਕੁਲ। ਦੇਖੋ, ਜਦੋਂ ਬੰਦਾ ਇੱਕ ਗ੍ਰੈਜੂਏਟ ਕਰਦਾ ਨਾ, ਉਹਦੇ ਵਾਸਤੇ ਕੰਮ ਛੱਡਣਾ ਬੜਾ ਮੁਸ਼ਕਲ ਹੋ ਜਾਂਦਾ। ਉਹ ਕਹਿੰਦਾ ਮੈਂ ਬੇਸਿਕਲੀ ਆਪਣੇ ਅੰਮ੍ਰਿਤਸਰ ਦੇ ਵਿੱਚ ਜਦੋਂ ਕੋਈ ਬੰਦਾ ਗ੍ਰੈਜੂਏਟ ਕਰਕੇ ਜੌਬ ਲੈਣ ਜਾਂਦਾ, ਦਸ ਬਾਰਾਂ ਹਜ਼ਾਰ ਦੀ ਉਹਨੂੰ ਸੈਲਰੀ ਮਿਲਦੀ ਆ, ਇਸ ਤੋਂ ਤਾਂ ਨਹੀਂ ਜਾਂਦਾ ਉਹ। ਤੇ ਫਿਰ ਐਕਸਪੀਰੀਅੰਸ ਮੰਗਦੇ ਆ, ਬਟ ਐਕਸਪੀਰੀਅੰਸ ਕੋਲ ਹੈਗਾ ਨਹੀਂ ਆ। ਉਹਨੇ ਗ੍ਰੈਜੂਏਟ ਕਰਕੇ ਜੇ ਉਹਨੇ ਜੌਬ ਕਰਨੀ ਤਾਂ ਉਹਨੂੰ ਦਸ ਬਾਰਾਂ ਹਜ਼ਾਰ ਦੀ ਨੌਕਰੀ ਮਿਲਣੀ ਆ। ਪਰ ਉਹ ਫਸ ਵੀ ਜਾਂਦਾ ਕਿ ਯਾਰ ਹੁਣ ਮੈਂ ਰੋਡ 'ਤੇ ਕਿਤੇ ਕੰਮ ਨਹੀਂ ਕਰ ਸਕਦਾ ਕਿਉਂਕਿ ਮੈਂ ਪੜ੍ਹਿਆ ਲਿਖਿਆ ਹੋ ਗਿਆ ਤੇ ਮੈਂ ਕੰਮ ਨਹੀਂ ਕਰ ਸਕਦਾ। ਮੈਨੂੰ ਕੋਈ ਐਜ਼ ਸੱਚ ਕੋਈ ਸ਼ਰਮ ਨਹੀਂ ਆਈ। ਸ਼ੁਰੂ ਸ਼ੁਰੂ 'ਚ ਹਾਂ ਲੋਕਾਂ ਨੇ ਮੈਨੂੰ ਬੋਲਿਆ ਸੀ ਕਿ ਯਾਰ ਆ ਕੀ ਹੈਗਾ, ਕੀ ਚੀਜ਼ ਕੀ ਹੈਗੀ ਹੈ, ਮਤਲਬ ਤੂੰ ਕਰਨਾ ਕੀ ਚਾਹਨਾ ਹੈ।
ਅੱਛਾ, ਲੋਕਾਂ ਦੀ ਗੱਲਾਂ ਸੁਣਨੀਆਂ ਪਈਆਂ।
ਬਿਲਕੁਲ ਸੁਣੀਆਂ ਵੀ ਹੈ, ਕਿਉਂ ਨਹੀਂ ਸੁਣੀਆਂ। ਬੇਸਿਕਲੀ ਕੁਛ ਰਿਸ਼ਤੇਦਾਰ ਵੀ ਬੋਲ ਦਿੰਦੇ ਤੁਹਾਨੂੰ ਕਿ ਯਾਰ ਮਤਲਬ ਤੁਸੀਂ ਕਿਉਂ ਕਰਦੇ ਪਏ ਜੋ ਇੱਦਾਂ, ਤੇ ਜਦੋਂ ਮਿਹਨਤ ਕਰਨੀ ਹੈ ਤਾਂ ਫਿਰ ਡਰਨਾ ਕਿਉਂ।
ਕਿੰਨੀ ਦੇਰ ਹੋ ਗਈ ਸ਼ੁਰੂ ਕੀਤੇ?
ਅਪਰੋਕਸੀਮੇਟਲੀ ਮੈਨੂੰ ਮਹੀਨਾ ਚੱਲਿਆ, ਗਿਆਰਾਂ ਤਰੀਕ ਨੂੰ ਮੈਂ ਸਟਾਰਟ ਕੀਤਾ ਸੀ।
ਇੱਕ ਮਹੀਨੇ ਬਾਅਦ ਤੁਸੀਂ ਕੀ ਮਹਿਸੂਸ ਕਰਦੇ ਹੋ ਉਸ ਕੰਮ?
ਜਦੋਂ ਮੈਂ ਸਟਾਰਟ ਕੀਤਾ ਸੀ ਤੇ ਹਫਤਾ ਦੋ ਹਫਤਾ ਥੋੜ੍ਹਾ ਜਿਹਾ ਮੈਂ ਡੀਮੋਟੀਵੇਟ ਹੋਇਆ ਸੀ ਕਿਉਂਕਿ ਸੇਲ ਚਲੋ ਨਹੀਂ ਹੁੰਦੀ ਵੀ ਸੀ।
ਅੱਗੇ ਕੀ ਪਲਾਨ ਹੈ?
ਅੱਗੇ ਪਲਾਨ ਕੁਛ ਨਹੀਂ ਆ, ਮੈਂ ਚਾਹੁੰਦਾ ਕਿ ਚਲੋ ਲੋਕੀ ਹੋਰ ਪਸੰਦ ਕਰਨ ਆਉਣ। ਬੇਸਿਕਲੀ ਹਜੇ ਇੰਨੇ ਲੋਕ ਨਹੀਂ ਪੀਂਦੇ, ਲੋਕੀ ਨਾ ਬੇਸਿਕਲੀ ਕਹਿੰਦੇ ਆ ਕਿ ਨਹੀਂ ਯਾਰ ਹਜੇ ਮਤਲਬ ਰਿਸਪੌਂਸ ਉਹ ਨਹੀਂ ਮਿਲਦਾ ਪਿਆ ਜਿਹੜਾ ਮੈਨੂੰ ਮਿਲਣਾ ਚਾਹੀਦਾ ਸੀ। ਬੇਸਿਕਲੀ ਸੇਲ ਹੁੰਦੀ ਪਈ ਆ, ਮੈਂ ਮਾਲ ਘੱਟ ਲੈ ਕੇ ਆਉਣਾ ਬੇਸਿਕਲੀ, ਅਤੇ ਬਾਰਾਂ ਵਜੇ ਮੈਂ ਆਉਣਾ ਹੈ ਅਤੇ ਕੋਈ ਚਾਰ ਪੰਜ ਮੈਨੂੰ ਵੱਜ ਜਾਂਦੇ ਆ ਸੇਲ ਕਰਦੇ ਕਰਦੇ। ਅਤੇ ਮੈਂ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਲੋਕੀ ਆ ਕੇ ਟੇਸਟ ਕਰਕੇ ਵੇਖਣ ਇਹਨੂੰ ਨਾ।
ਅੱਛਾ, ਇੱਕ ਵਾਰੀ ਆਪਣੇ ਸਾਡੇ ਦਰਸ਼ਕਾਂ ਨੂੰ ਆਪਣੀ ਲੋਕੇਸ਼ਨ ਸਮਝਾ ਦਿਓ।
ਮੇਰੀ ਲੋਕੇਸ਼ਨ ਹੈਗੀ ਹੈ ਐਮ ਐਮ ਮਾਲਵੀਆ ਰੋਡ, ਨੋਵਲਟੀ ਚੌਂਕ ਤੋਂ ਜਦੋਂ ਕ੍ਰਿਸਟਲ ਚੌਂਕ ਵੱਲ ਨੂੰ ਜਾਈਦਾ ਤੇ ਫੁਲਕਾਰੀ ਸ਼ੋਰੂਮ ਦੇ ਓਪੋਜ਼ਿਟ ਮੈਂ ਖੜਾ ਹੁੰਦਾ।
ਲਾਸਟ, ਨੌਜਵਾਨ ਪੀੜ੍ਹੀ ਨੂੰ ਕੋਈ ਖਾਸ ਮੈਸੇਜ?
ਬੇਸਿਕਲੀ ਲੋਕੀ ਕਹਿੰਦੇ ਨੇ ਕਿ ਯਾਰ ਆਹ ਕੰਮ ਸੌਖਾ ਆ, ਤੁਸੀਂ ਆਓ ਤੇ ਗਲਾਸ ਫੜੋ ਤੇ ਲੱਸੀ ਪਾਓ ਤੇ ਦੇ ਦਿਓ। ਲੋਕੀ ਇਹ ਦੇਖਦੇ ਆ ਕਿ ਹਾਂ ਉਹ ਬੰਦੇ ਨੇ ਗਲਾਸ 'ਚ ਲੱਸੀ ਪਾ ਕੇ ਤੇ ਦੇ ਦਿੱਤੀ ਤੇ ਤੀਹ ਰੁਪਏ ਲੈ ਲਏ ਉਹਨੇ। ਪਿੱਛੇ ਦੀ ਮਿਹਨਤ ਨਹੀਂ ਦੇਖਦੇ ਮੈਂ ਘਰੋਂ ਕੀ ਕਰਕੇ ਆਉਣਾ ਹੈ।
ਉਹ ਮੈਨੂੰ ਥੋੜੀ ਸਾਡੇ ਨਾਲ ਸਾਂਝੀ ਕਰੋ ਨਾ।
ਹਾਂ, ਉਹ ਬੇਸਿਕਲੀ ਜਦੋਂ ਮੈਂ ਨਵਾਂ ਨਵਾਂ ਸਟਾਰਟ ਕੀਤਾ ਸੀ ਤੇ ਮੈਂ ਬਹੁਤ ਜ਼ਿਆਦਾ ਕਿ ਹਾਂ ਯਾਰ ਇੰਨੀ ਮਿਹਨਤ ਹੈਗੀ ਆ, ਮੈਂ ਇਹ ਆਫਿਸ 'ਚ ਕਦੀ ਇੰਨੀ ਮਿਹਨਤ ਨਹੀਂ ਕੀਤੀ ਸੀ ਕਿਉਂਕਿ ਸਵੇਰੇ ਉੱਠ ਕੇ ਬਸ ਨਹਾਉਣਾ ਤੇ ਤਿਆਰ ਹੋ ਕੇ ਚਲੇ ਜਾਣਾ ਕੰਪਿਊਟਰ 'ਤੇ ਜਾਂ ਫਿਰ ਮਤਲਬ ਕਸਟਮਰ ਡੀਲ ਕਰ ਲੈਣਾ।
ਕੰਪਿਊਟਰ ਤੇ ਬਹਿ ਜਾਣਾ ਤੇ
ਬਟ ਹੁਣ ਜਿਹੜੀ ਪ੍ਰੋਪਰ ਮਿਹਨਤ ਹੁੰਦੀ ਆ ਪਤਾ ਚੱਲਦਾ ਪਿਆ। ਬੇਸਿਕਲੀ ਘਰ ਸਵੇਰੇ ਉੱਠਦਾ ਛੇ ਵਜੇ, ਛੇ ਵਜੇ ਤੋਂ ਉੱਠ ਕੇ ਤਿਆਰੀ ਹੋਣੀ ਚਾਲੂ ਹੋ ਜਾਂਦੀ ਹੈ, ਫਿਰ ਮੈਂ ਤਿਆਰੀ ਕਰਦਾ ਤੇ ਅਪਰੋਕਸੀਮੇਟਲੀ ਬਾਰਾਂ ਵਜੇ ਮੈਂ ਘਰੋਂ ਨਿਕਲ ਪੈਂਦਾ, ਬਾਰਾਂ ਸਾਢੇ ਬਾਰਾਂ ਮੈਂ ਇੱਥੇ ਪਹੁੰਚ ਜਾਂਦਾ।
ਪਰਿਵਾਰ ਸੈਟੀਸਫਾਈਡ ਹੋ?
ਬਿਲਕੁਲ ਕੋਈ ਇਸ਼ੂ ਨਹੀਂ ਹੈ, ਖੁਸ਼ ਨੇ ਸਾਰੇ, ਖੁਸ਼ ਨੇ।
ਤਾਂ ਬਿਲਕੁਲ, ਤੋ ਇਹ ਨੌਜਵਾਨ ਜਿਸ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਹੈ ਕਿ ਮਿਹਨਤ ਤੋਂ ਨਹੀਂ ਭੱਜਣਾ, ਮਿਹਨਤ ਦਾ ਫਲ ਜਿਹੜਾ ਉਹ ਜ਼ਰੂਰ ਮਿਲੂਗਾ, ਔਰ ਉਹ ਫਲ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ, ਜਿੱਥੇ ਸਰਕਾਰਾਂ ਤੇ ਵੀ ਚੋਟ ਹੈ ਕਿ ਸਰਕਾਰਾਂ ਜੋ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀਆਂ ਨੇ, ਘਰ ਘਰ ਨੌਕਰੀ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਉਹ ਉਹ ਦਾਅਵੇ ਕਿਤੇ ਨਾ ਕਿਤੇ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ। ਇਹੀ ਕਾਰਨ ਹੈ ਕਿ ਸਾਡਾ ਜਿਹੜਾ ਯੂਥ ਹੈ, ਉਹ ਬਾਹਰ ਦਾ ਰੁਖ ਕਰ ਰਿਹਾ ਹੈ। ਪਰ ਇਸ ਨੌਜਵਾਨ ਨੇ ਇੱਕ ਚੰਗਾ ਸੁਨੇਹਾ ਦਿੱਤਾ ਸਾਡੀ ਨੌਜਵਾਨ ਪੀੜ੍ਹੀ ਨੂੰ ਕਿ ਮਿਹਨਤ ਤੋਂ ਨਾ ਘਬਰਾਓ, ਕੰਮ ਨੂੰ ਛੋਟਾ ਵੱਡਾ ਨਾ ਸਮਝੋ, ਦਿਲ ਲਾ ਕੇ ਮ- ਜਨੂੰਨ ਦੇ ਨਾਲ ਕੰਮ ਕਰੋ, ਸਫਲਤਾ ਜ਼ਰੂਰ ਮਿਲੇਗੀ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।